ਹਾਂਜੀ, ਕੀ ਹਾਲ ਆ ਦੋਸਤੋ? ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਇੰਸਟਾਗ੍ਰਾਮ ਜਾਂ ਫੇਸਬੁੱਕ ਤੇ ਐਡਾਂ ਆਉਂਦੀਆਂ, ਇਹਨੂੰ ਦੇਖ ਕੇ ਕਦੀ ਵੀ ਕੋਈ ਆਰਡਰ ਨਾ ਕਰੋ, ਕਿਉਂਕਿ ਇਹਦੇ 'ਚ ਬਹੁਤ ਤਕੜੇ ਫਰੋਡ ਹੁੰਦੇ ਆ। ਦੇਖ ਲਓ, ਅੱਜ ਮੇਰੇ ਨਾਲ ਵੀ ਹੋਇਆ। ਮੈਂ ਕੈਮਰਾ ਕੁਦਰਤੀ ਮੈਂ ਚਲਾ ਕੇ ਮੈਂ ਕਿਹਾ ਚੱਲ ਇਹਨੂੰ, ਗਿੰਬਲ ਮੰਗਾਈ ਸੀ ਮੈਂ ਫੋਨ ਦੀ, ਤਾਂ ਮੈਂ ਤੁਹਾਡੇ ਸਾਹਮਣੇ ਪਾਰਸਲ ਖੋਲ੍ਹਿਆ 2000 ਦਾ, ਨਿਕਲਿਆ ਕੀ ਵਿੱਚੋਂ ਦੇਖ ਲਓ। ਆ ਜਾਓ, ਦੇਖੋ ਤੁਸੀਂ ਵੀ। ਦੋਸਤੋ, ਅਸੀਂ ਅੱਜ ਮੰਗਾਈ ਆ ਗਿੰਬਲ। ਦੇਖਦੇ ਆ ਕਿੱਦਾਂ ਨਿਕਲਦੀ ਆ ਵਿੱਚੋਂ, ਨਿਕਲਦੀ ਵੀ ਆ ਕਿ ਇੱਟਾਂ ਰੋੜੇ ਨਿਕਲਦੇ ਆ। ਆਨਲਾਈਨ ਕੀਤੀ ਸੀ, ਕਹਿੰਦੇ ਡਿਸਕਾਊਂਟ ਬਹੁਤ ਹੈ, ਇਸ ਕਰਕੇ। ਬਾਕੀ ਹੁਣ ਰੱਬ ਰੱਖਾ। ਦੇਖੋ, ਸਾਡੇ ਨਾਲ ਕਿੰਨਾ ਤਕੜਾ ਫਰੋਡ ਹੋ ਗਿਆ। ਗਿੰਬਲ ਆਰਡਰ ਕੀਤੀ ਸੀ ਤਾਂ ਨਿਕਲਿਆ ਕੀ? ਸਾਬਣ ਦੀਆਂ ਚਾਰ ਟਿੱਕੀਆਂ। ਫਰੋਡ ਹੋਇਆ ਬਹੁਤ ਤਕੜਾ। ਇਹ ਨਿਕਲੀਆਂ ਜੀ ਵਿੱਚੋਂ ਤਿੰਨ ਟਿੱਕੀਆਂ ਗਿੰਬਲ ਦੀ ਜਗ੍ਹਾ। ਗਿੰਬਲ ਆਰਡਰ ਕੀਤੀ ਸੀ ਆਪਾਂ, ਆਹ ਦੇਖੋ, ਬਾਕੀ ਅਖਬਾਰਾਂ ਭਰੀਆਂ ਆ। ਤੇ ਆਹ ਦੇਖ ਲਓ, 1999 ਦਾ ਪਾਰਸਲ ਆ। ਐਕਸਪ੍ਰੈਸ ਇਹਦੇ ਵੱਲੋਂ ਦੇ ਕੇ ਗਿਆ। ਇਹ ਕੁਛ ਨਿਕਲਿਆ। ਆਰਡਰ ਜਿਹੜੇ ਆ ਸਿਰਫ ਸਹੀ ਵੈਬਸਾਈਟਾਂ ਤੋਂ ਹੀ ਕਰੋ, ਕਿਉਂਕਿ ਆਹ ਫੇਸਬੁੱਕ, ਇੰਸਟਾਗ੍ਰਾਮ ਤੇ ਲਾਲਚ ਦਿੰਦੇ ਆ ਕਿ ਕੋਈ ਚੀਜ਼ ਤੁਹਾਨੂੰ ਸਸਤੀ ਮਿਲ ਰਹੀ ਆ ਜਾਂ ਕੁਛ ਵੀ ਆ। ਮੈਂ ਪਹਿਲਾਂ ਸੁਣਿਆ ਸੀਗਾ ਕਿ ਇੱਦਾਂ ਫਰੋਡ ਹੁੰਦਾ, ਕਿ ਤਾਂ ਮੇਰੇ ਨਾਲ ਹੀ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਕੋਈ ਵੀ ਮਤਲਬ ਸਸਤੇ ਦੇ ਲਾਲਚ 'ਚ ਨਾ ਆਵੇ, ਨਹੀਂ ਤਾਂ ਇੱਦਾਂ ਹੀ ਨੁਕਸਾਨ ਹੋਊਗਾ ਤੁਹਾਡਾ। ਮੈਂ ਤੁਹਾਡੇ ਨਾਲ ਇਸ ਕਰਕੇ ਇਹ ਵੀਡੀਓ ਸ਼ੇਅਰ ਕਰ ਰਿਹਾ ਕਿਉਂਕਿ ਮੈਂ ਆਪਣਾ ਨੁਕਸਾਨ ਕਰਾ ਲਿਆ, ਮੈਂ ਨਹੀਂ ਚਾਹੁੰਦਾ ਕਿ ਤੁਹਾਡਾ ਵੀ ਨੁਕਸਾਨ ਹੋਵੇ। ਚਲੋ ਠੀਕ ਆ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਰਾਮ ਰਾਮ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।